ਲਓ ਜੀ, ਮਾਸੜ ਦੀਆਂ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ। ਇੰਤਜ਼ਾਰ ਦੀਆਂ ਘੜੀਆਂ ਚਲੋ ਖਤਮ ਹੋ ਗਈਆਂ, ਪਰ ਹੁਣ ਰਾਹ ਨਹੀਂ ਹੈ। ਇੱਧਰ ਨੂੰ ਰੱਖ ਉਸਤਾਦ, ਕੱਢ ਦੇ। ਚੱਲ ਚੱਲ ਚੱਲ, ਕੱਢ ਦੇ, ਕੱਢ ਦੇ।
ਪਹਿਲਾਂ ਹੈ ਨਹੀਂ ਸੀ ਆਹ, ਪਹਿਲਾਂ ਲੰਘਣੀ ਹੈਗੀ ਸੀ, ਇਹਦਾ ਹੁਣ ਪੱਟਾ ਕੱਢ ਜਾਂਦਾ ਅੰਦਰ। ਉਹੀ ਗੱਲ ਹੈ, ਇੱਧਰ ਟੇਢੀ ਹੋ ਜਾਣੀ ਆ। ਪਿੱਛੇ ਕਿਆ ਘੁੰਮਣਾ ਇਹਨੇ।
ਰਾਹ ਬਿਨਾ ਵੀ ਬਾਈ ਮੁਸ਼ਕਿਲ ਹੈ ਕੰਮ,
ਵੀਡੀਓ ਬਣਾ ਕੇ ਲੱਗਾ
ਜਹਾਜ਼ਾਂ ਨਾਲ ਔਖੀ ਆ।
ਭਾਈ, ਆਹ ਟਾਇਰ ਨਾ ਥੱਲੇ ਸਿੱਟ ਲਈ।
ਆਹ ਟਾਇਰ ਦਾ ਸਿਆਪਾ ਬਾਈ, ਇਹਦਾ ਇਹ ਟਾਇਰ ਦਾ
ਪੂਰੇ ਕਮਰੇ ਪਾ ਲਓ ਯਾਰ।
ਇੰਨੇ ਟਾਈਮ 'ਚ ਤਾਂ ਵੱਢ ਹੋ ਜਾਣੀ ਸੀ। ਗੇਰ ਦੇ ਪਰੇ ਆ,
ਹਜੇ ਕੱਤੀ ਨਹੀਂ ਆਈ।
ਉਹ ਲੱਗੀ ਕੰਧ ਉੱਧਰ, ਆਹ ਕੰਧ ਲੱਗੀ ਬਾਈ।
ਕਹਿੰਦਾ ਸਾਲਾ ਛਾਹ ਨਹੀਂ ਆਇਆ, ਪਹਿਲੇ ਦੰਦ ਬਾਤੀ ਬੱਸ ਕਹਿੰਦਾ।
ਐਨੇ ਨੂੰ ਵੱਢ ਹੋ ਜਾਣੀ ਸੀ। ਚੱਲ ਚੱਲ, ਲਾਂਗੀ ਲਾਂਗੀ ਆ
ਇੱਕ ਫੁੱਟ ਦਾ ਫਰਕ ਦਾ, ਇੱਕ ਫੁੱਟ ਹੋਰ ਉੱਤੇ ਰੱਖ। ਆ ਲੈ ਆ ਲੈ, ਹੁਣ ਤਾਂ ਗਈ। ਉਹ ਲੋੜੇ ਨਹੀਂ, ਉਹ ਕਰਦੇ ਕਰਦੇ।
ਬਾਈ, ਔਖਾ
ਉੱਤੇ ਕਰ ਲਾ।
ਇੰਨਾ ਟਾਈਮ ਇਹਨੇ ਨਿਕਲਣੇ ਨੀ ਲਾਉਣਾ ਜਦ।
ਤਾਂ ਕਹੀਂ ਕੱਤੀ ਆ, ਕੱਤੀ ਆ, ਕੱਤੀ ਆ, ਬੱਤ ਮਾਤੀ।
ਚੱਲ।
ਹੁਣ ਵੀ ਕਾਈ ਹੋਈ ਆ, ਪਹਿਲਾਂ ਹੀ ਤਾਲਦਾ।
ਇੰਨਾ ਇਹਨੇ ਸਾਰੇ ਸੀਜ਼ਨ ਚ ਘਮਾਉਣਾ ਦਾ ਸਟੀਅਰਿੰਗ ਬਾ ਲੰਘ ਗਈ।
ਨਹੀਂ ਯਾਰ, ਕਿੱਥੇ ਜਾਣ ਦੇ ਇੱਕ ਵਾਰ ਥੋੜੀ।
ਕਰ ਲੈ ਪਿੱਛੇ ਯਾਰ, ਇੰਨੀ ਜਗ੍ਹਾ।
ਉਹ ਤੇ ਉਹ ਹੱਥ ਮਾਰ ਕਿਹੜਾ ਹੱਥ ਮਾਰੂੰਗਾ।
ਉਹ ਬੱਸ ਥੱਲੇ ਬਾ ਹੋ ਗਈ ਸਿੱਧੀ, ਐਨ ਐਨ ਹੋ ਗਈ।
ਨਹੀਂ, ਇੱਥੇ ਸੀਜ਼ਨ ਨਹੀਂ ਲੈਣਾ ਪੂਰਾ।
ਤਿੰਨ ਮਿੰਟ ਹੋ ਗਏ, ਤਿੰਨ ਮਿੰਟ ਛੇ ਸਕਿੰਟ।
ਰੇੜਾ ਲਿਆਉਂਗੇ
ਸ਼ੁਕਰ ਆ ਗਿਆ।
ਹਾਂ, ਸੂਰਜ ਚੜਾਤਾ ਸੂਰਜ।
ਐਨਾ ਐਨੇ ਤੇਲ ਚ ਕਾਲੇ ਵੜਦਾ ਨਹੀਂ ਦੀ ਇਹਨੇ,
ਕੋਈ ਨਾ ਕੋਈ ਨਾ, ਤੇਲ ਤੇਰੇ ਹੀ ਫੂਕ ਹੋਣਾ, ਵੜ ਦੇਣੀ ਸੀ।
ਐਨੇ ਤੇਲ ਚ ਵੜਦਾ ਨਹੀਂ ਸੀ। ਹਾਂਜੀ, ਜਿਹੜੀ ਆ
ਉਧਰ
ਉਹ ਨਹੀਂ ਗਈ, ਆ ਜਾਣ ਦੇ। ਕੁਛ ਨਹੀਂ, ਕੁਛ ਨਹੀਂ ਲੱਗਿਆ
ਕੁਛ ਨਹੀਂ ਹੈਗਾ, ਆਇਆ ਇੱਧਰ ਰੱਖ, ਇੱਧਰ
ਤੂੰ ਐਂ ਕਰਦੇ ਫੇਰ ਲੱਗਦਾ ਏ।
ਇੱਧਰ ਕਾਹਨੂੰ ਕਰ ਲੈ, ਦੇਖ ਹੈ
ਹੈ भाई। काम पे हैं हम, काम पे। ये हमारे फेमस बंदे हैं।
ਹੈਂ, ਫੇਮਸ ਬੰਦੇ ਕਿਹਾ ਨੂਰ ਹੋਇਆ ਪਿਆ।
ਕੁਛ ਨਹੀਂ ਹੈ,
ਮੈਂ ਕਹਿੰਦਾ ਵੀ ਧੰਨ ਦਾ ਭਾਈ ਕਾਲਾ ਕਾਲਾ ਪਰ ਹਿਲ ਜਾਂਦਾ, ਨਾਲੇ ਖਾ ਜੇ ਬਹੁਤ ਹੁੰਦੀ ਆ।
ਹਿਲਦਾ ਹੁਲਦਾ ਨਹੀਂ।
ਇਹਦਾ ਹੈ ਹੀ ਹੈ।
ਕਾਲੇ ਲਵਾ ਭਾਈ ਉਹਨੂੰ, ਕਹਿੰਦਾ ਕਣਕ ਵਾਲੀ ਫੀਲਿੰਗ ਆਉਂਦੀ ਉੱਪਰ ਬਹਿ ਕੇ।
ਆ ਜਾ।
ਸੱਚੀ ਗੱਲ, ਅੱਜ ਮੈਂ ਚੜਿਆ ਉੱਪਰ, ਗਰਮੀ ਬਹੁਤ ਆ ਨਾ। ਹੁਣ ਤੂੰ ਤੂੰ ਦੱਸ ਬਈ, ਤੂੰ ਠੀਕ ਆ?
ਠੀਕ ਆ, ਦੱਸ ਦੇਗਾ ਮੈਨੂੰ।
ਔਖਾ ਨਾ ਹੋਈ, ਦਾਦੇ ਕਰੀ।
ਇਸੇ ਚੱਕਰ ਕਰਕੇ ਆਉਣਾ ਪੈ ਗਿਆ, ਇਹ ਰਸਤੇ ਕਰਕੇ।
ਮਾਸੜ ਇਹਨੂੰ ਦੱਸ ਦੇ ਕੇ ਔਖਾ ਨਾ ਹੋਇਆ ਕਰ, ਦਾਦੇ ਕਰੀ।
ਨਾ ਨਾ, ਇਸੇ ਇਸੇ ਚੱਕਰ ਕਰਕੇ ਆਉਣਾ ਪਿਆ ਮੈਨੂੰ।
ਹਾਂ, ਬੜੇ ਪਲਾਟ ਕਰਕੇ ਆਉਣਾ ਪਿਆ।
ਭਾਈ ਉਹ ਪਾ ਲਈ ਵੱਢ ਕੇ ਨਾ ਪਾ
ਕਿਹੜਾ
ਪਾ ਲਿਆ ਮੈਂ ਕਟਰ ਪਾ ਲਿਆ
ਐਲ ਵੱਢਣਾ? ਐਲ ਜੂ ਨਾ ਕਰਦੀ ਉਹਦਾ
ਠੀਕ ਆ, ਬਾਸਮਤੀ ਵੜਤੀ।
ਹੈ, ਜੂਏ ਹੋ ਗਿਆ ਹੈ। ਚਲੋ ਬਾਈ, ਇਹ ਆ
ਕਬਾੜ ਚੋਂ ਕੱਢ ਦੂੰਗਾ।
ਮੇਰਾ ਦੇਸ਼ ਹੋਵੇ ਪੰਜਾਬ।
ਦੇਖ ਲਓ ਰਸਤੇ ਸਾਡੇ
ਓ ਬਾਈ ਬੰਦ ਕਰ ਲੈ ਯਾਰ।
ਉਹ ਵੀ
ਹੂੰ ਦੱਸ ਬੋਲ।
ਮਹਾ ਉਹ ਲੱਗਿਆ ਉਹਦਾ।
ਉਹ ਨਹੀਂ ਯਾਰ, ਬੰਦ ਕਰ ਲੈ, ਪੀ ਕੇ ਪਹਿਲੇ ਤੋੜਦੀ। ਕਿਆ ਹੋ ਗਿਆ?
ਕਮਾਲ ਪਰ ਮੀਂਹ ਆਵੇ, ਮੋਟਰਸਾਈਕਲ ਟੈਂਕੀ 'ਤੇ ਪਾਣੀ ਦੇਖ ਲੈ,
ਸੱਚੀ ਗੱਲ ਆ?
ਪੈ ਗਿਆ ਹੁਣ। ਹਾਂ, ਉਹਦੇ ਭਿੱਜ ਕੇ ਆਇਆ ਵਾ।
ਚੱਲ ਉਧਰੇ ਪੈ ਲਵੇ,
ਕੱਪੜੇ ਦੇਖ ਲੈ, ਨਾਲੇ ਅੰਦਰ ਵੜ ਗਏ ਅਸੀਂ ਭੱਜ ਕੇ ਕਮਰੇ 'ਚ।
ਚੱਲ ਉਧਰੇ ਪੈ ਲਵੇ।
ਇਹਦੀ ਵੱਢ ਹੋ ਗਈ ਬਸ।
ਹਾਂ,
ਇਹਨੇ ਰੋਕਿਆ ਵਾ ਇੱਕ ਲੱਤ ਪਰ ਬਾਈ ਨੇ।
ਹਾਂ, ਤਾਂ ਹੀ ਤਾਂ ਮੈਂ ਇਹਨੂੰ ਰੋਕਿਆ ਹੋਇਆ, ਮੈਂ ਇਹਦੇ ਨਾਲ ਅਸੀਂ ਬਚੇ ਰਹੂੰਗੇ। ਤੈਂ ਵੀ ਤਾਂ ਵੜਤੀ, ਜਾਂ ਤੈਨੂੰ ਕਹਿੰਦਾ ਨਾ ਵੱਢੀ। ਲੈ ਤੈਂ ਸਾਨੂੰ ਡੁਬੋ ਦੇਣਾ।
ਇਹਦੇ ਆਸਰੇ ਰੁਕਿਆ ਹੁਣ ਤਾਂ ਸਾਨੂੰ ਡਬੋਣਾ, ਇਹਨੇ ਛੱਡ ਦੇਣਾ ਵੀ ਆ ਜਾਵੇ।
ਅੱਜ ਰਾਤ ਨੂੰ ਮੀਂਹ ਪਿਆ ਲਿਆ ਦੀ ਵੱਢ ਹੋ ਗਈ। ਹਾਂ, ਜੱਗੇ ਦੇਖਣਾ ਤਜਰਬਾ ਹੈ ਫੇਰ।
ਪੱਕਾ ਡੈਮੋ ਮੈਨੂੰ ਪਤਾ। ਅੱਜ ਤਾਂ ਅੱਜ ਤਾਂ ਉਹ ਵੀ ਖੁਸ਼ ਆ ਇਹ।
ਚੰਡੀਗੜ੍ਹ ਤੇਰੀ ਚੰਡੀਗੜ੍ਹ
ਐ ਐ ਬਿੱਗੇ ਨਹੀਂ ਸਾਰਾ ਰੋਕਿਆ ਮੈਂ ਦਾ ਕੰਮ।
ਉਹ ਅੱਜ ਤਾਂ ਉਹ ਵੀ ਖੁਸ਼ ਆ ਇਹ, ਅੱਜ ਡਬਲ ਡੋਜ਼ ਹੋ ਗਈ।
ਹਾਂ
ਹਾਂ,
ਉਹ ਆ ਗਿਆ ਇਹਦਾ ਐਡਸੈਂਸ ਆ ਗਿਆ ਅੱਜ ਇਹਦਾ।
ਕਿਆ ਲੋ ਬਾਈ, ਵਧਾਈਆਂ ਦੋ ਇਹਨੂੰ, ਇਹਦਾ ਐਡਰੈਸ ਆ ਗਿਆ ਘਰ।
ਵਧਾਈਆਂ ਦੁੱਬ ਦੇਣ ਵਾਲਾ ਕੰਮ ਹੋਇਆ ਵਾ ਇਹਦਾ।
ਮੈਂ ਕਹਿ ਮੜਾ ਜਿਹਾ ਯਾਰ, ਮੂਹਰੇ ਹੋ ਗਏ।
ਦੁੱਬ ਲੈ ਕੇ ਜਾ,
ਇਹਦਾ ਦੇਖ ਦੇਖਣਾ ਵੀ ਕਰਦਾ ਕੁਛ ਇਹ।
ਦੇਖ ਦੁੱਬ ਲੈ ਕੇ ਹਾਂ
ਕਿਆ ਉਹਦਾ ਘਰਾਂ ਰੱਖਤਾ। ਕਹਿ ਮੜਾ ਜਾ ਕੇ ਬਾਈ ਵਧਾਈਆਂ ਹੋ ਗਈ। ਦੁੱਬ ਦੇ ਪੱਟ ਕੇ ਯਾਰ ਤੂੰ, ਦੁੱਬ ਵਾਲਾ ਭੈਣ ਜੂ ਐਸੇ ਤੇ ਚੀਜ਼ ਆਈ ਆ।
ਲੈ ਕਰ
ਦੇ ਦੁੱਬ ਪੱਟ, ਦੇ ਦੁੱਬ ਪੱਟ ਕੇ ਉਹਨੂੰ।
ਉਹ ਆ ਜਾ ਇੱਧਰ ਨੂੰ।
ਉਹ ਆਇਆ ਮਾਸੜ,
ਤੂੰ ਆ ਜਾ।
ਰੋਜ਼ ਜਾਨ ਖਾਧੀ ਹੋਈ ਸੀ।
ਆਹੀ ਟਾਈਮ ਆ ਜਿਹੜਾ ਦਾਣਾ ਵਿੱਚ ਕਰਕੇ ਉੱਪਰ ਤੇ ਪੈਣਾ, ਮੈਂ ਥੋੜਾ ਬੱਲਾ ਪਾ ਲਿਆ, ਸਰ ਗਿਆ ਮੇਰਾ।
ਹਾਂ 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 ਠੀਕ ਆ।
ਜਿਹੜੇ ਚਾਰ ਦਾਣੇ ਪੈਂਦੇ।
ਜਿਹੜਾ ਇੰਨਾ ਬੜਾ ਬੱਲੇ ਪਿਆ ਉਹ
ਜਿਹੜਾ ਯੂ ਐਸ ਏ ਚੀਜ਼ ਆਈ ਆ ਉਹ
ਉਹਦੇ ਉਹ ਸਲਿੱਪ ਕੱਢ ਗਈ ਉਹ ਅੱਗੇ ਤੁਰੇ ਹੀ
ਉਹ ਬਾਈ ਉਹਨਾਂ ਨੇ ਪਾਣੀ ਲਾਇਆ ਤਾਂ ਨੇਤਰ ਬਾਈ ਨੇ, ਉਹਦੇ ਕਰਕੇ ਗਿੱਲਾ। ਲੋ ਬਾਈ, ਉਹੀ ਕੰਮ ਹੋ ਗਿਆ ਜਿਹਦਾ ਡਰ ਤਾਂ। ਓਏ ਗਿੱਲਾ ਏ, ਚੱਲ ਫੇਰ ਤਾਂ ਅਸੀਂ ਬਚ ਜੂਗੇ।
ਪੈਂਦੀ ਪੈਂਦੀ ਰਹਿ ਜੂਗੀ ਥੋੜੀ ਬਹੁਤ।
ਹੈ
ਛੱਡ ਦੋ ਛੱਡ ਦੋ ਥੋੜੀ ਬਹੁਤ ਛੱਡ ਦੋ।
ਹਾਂ,
ਹਮਨੇ ਇਹਨਾਂ ਨੇ ਪਾਣੀ ਲਾ ਕੇ ਡਿੱਗੀ ਚਾਉਂਦੀ ਹੋਣੀ ਆ।
ਇੱਦੀ ਹੋ ਗਈ ਗਿੱਲਾ, ਪਰ ਆਈ ਫਾਂਟ ਹੋਊਗੀ, ਇੱਧਰ ਤਾਂ ਨਹੀਂ ਹੁੰਦਾ
ਹਾਂ ਇੱਧਰ ਠੀਕ ਹੋਊਗਾ।
ਔਖਾ।
ਇਹ ਫੇਰ ਟਰਾਲੀ ਹੁਣ ਲੈਣ ਲੱਗ ਤੇ ਨਵੇੜ ਲੱਗ
ਕੌਣ ਮੰਨਦਾ ਨਹੀਂ ਇਹ।
ਲਿਆ ਇਹਦੇ ਇਹ ਕਿਹੜੇ ਚੱਲਣੇ ਆ ਉਰੇ?
ਹੁਣ ਕਹਿਤਾ ਤਾਂ ਯਾਰ, ਹੁਣ ਤਾਂ ਵੱਢ ਨਹੀਂ ਲਾਇਆ ਪਿਆ ਮੈਂ।
ਇਹਨੇ ਤੀਹ ਤਰੀਕ ਕਿਹਾ ਤੀਹ
ਕਿਆ ਉਹ ਖਾਦੀ ਪੀਤੀ ਕਹਿ ਹੋ ਗਈ ਤੀ ਐਨੇ ਕੋ ਆਇਆ ਮੇਰੇ ਤੇ ਪੁੱਛ। ਮੈਂ ਕੱਲ ਤੈਨੂੰ ਕਿਆ ਫੋਨ ਕਰਿਆ ਤਾ? ਤੈਨੂੰ ਕੱਲ ਫੋਨ ਕਿਆ ਕਰਿਆ ਤਾ ਮੈਂ?
ਕੱਲ ਤਾਂ ਕਹਿੰਦਾ ਕਹਿੰਦਾ ਮੈਂ ਵਢਾਉਣ ਲੱਗਿਆ।
ਹਾਂ, ਫੇਰ ਤੂੰ ਕਹਿੰਦਾ ਤੀਹ ਤਾਂ ਖੜ ਜਾ।
ਮੈਂ ਤੈਨੂੰ ਅੱਜ ਕਿਹਾ ਵੀ ਲਾਗਾ ਵਢਾ ਦੇ, ਤੂੰ ਆਇਆ ਨਹੀਂ। ਮੈਂ ਤਾਂ ਅੱਜ ਵਢਾ ਦੇਣੀ ਸੀ ਬਾਈ, ਤੈਂ ਜਵਾਬ ਦਿੱਤਾ।
ਕਿੱਥੇ? ਕਿਹਨੇ ਕਿਹਾ?
ਤੈਂ ਕਹਿੰਦਾ ਮੇਰੇ ਤੇ ਆ ਨਹੀਂ ਹੁਣ।
ਉਹ ਬਾਈ ਤਾਂ ਵੱਢਣੀ ਦੇ ਦੇ, ਓ ਵੱਢਣੀ ਦੇ ਦੇ ਅੱਜ।
ਅੱਜ ਵੱਢਣੀ ਸੀ ਬਾਈ ਨੂੰ ਮੈਂ ਕਿਹਾ ਲਾਗਾ ਮੜਾ ਦੇ, ਕਹਿੰਦਾ ਮੇਰੇ ਕੋਲ ਟਾਈਮ ਆ ਰਹਿਣ ਦੇ, ਮੈਂ ਵਢਾਉਣੀ ਨਹੀਂ। ਮੈਂ ਫੇਰ ਕਿਆ ਕਰਾਂ, ਜੇ ਲਾਗਾ ਵਢਾਊਗਾ ਤਾਂ ਹੀ ਆ। ਹੁਣ ਪਰ ਇੱਕ ਤਰੀਕ ਨੂੰ ਤਿਆਰ ਆ ਲਾਗਾ ਵਢਾਉਣ ਨੂੰ।
ਹਾਂ ਲਓ ਬਾਈ, ਢਾਈ ਤਿੰਨ ਕਿੱਲੇ ਹੋਰ ਗਲ ਪੈ ਗਏ ਮੇਰੇ।
ਹਾਂ
ਹੇ ਰੱਬਾ, ਮੀਂਹ ਨਾ ਪਾਈ
ਕਹਿੰਦਾ।
ਓਏ।
ਤੀਹ ਤੇ ਫੇਰ ਕਿੰਨਾ ਇੱਥੇ ਮਾਰ ਪੈਂਦੀ ਹੈ।
ਮੈਂ ਮੈਂ ਕਿਹਾ ਢਾਈ ਤਿੰਨ ਕਿੱਲੇ ਹੋਰ ਗਲ ਪੈ ਗਏ ਮੇਰੇ। ਕਹਿੰਦਾ ਅੱਜ ਵਢਾਉਣੀ ਸੀ, ਮੈਂ ਤੇਰੇ ਕਰਕੇ ਨਹੀਂ ਵਢਾਈ। ਮੈਂ ਰੱਬਾ ਮੀਂਹ ਨਾ ਪਾ ਦੀ ਹੁਣ। ਲੋ ਬਾਈ, ਬਹੁਤ ਜ਼ਿਆਦਾ ਗਿੱਲਾ ਜਿੰਨਾ ਕਹਿ ਦੋ।
ਉਹ ਵੱਡੀ ਕਾਹਦੇ ਆ ਇਹ? ਲੋ ਬਾਈ, ਮਾਸੜ ਦੇ ਪੁੱਠੇ ਕੰਮ ਆ। ਇਹ ਬੱਚੇ ਨਹੀਂ ਯਾਰ।
ਤੇ ਕੱਟ ਲਾਉਂਦੀ ਆ ਗਰੇ ਲੈਂਦੀ ਇਹ।
ਹਾਂ
ਇਹ ਕਹਿੰਦੇ ਅੱਧ ਬਲੇ ਤੇ ਠੀਕ ਆ, ਠੀਕ ਆ ਨਾ, ਠੀਕ ਆ।
ਹਾਂ, ਬਿਲਕੁਲ।
ਮੈਂ ਲੱਗੀ ਕਦਰ ਕਰਦੀ ਹੁਣ।
ਯਾਰ ਕਰ ਗਈ ਬਾਈ ਸਾਰੀ ਹੋਏ। ਲੋ ਬਾਈ, ਮਾਸੜ ਤੂੰ ਤਾਂ ਕਹੇਗਾ ਸੁੱਕੀ ਪਈ ਆ।
ਉਹ ਪਾਣੀ ਦੀ ਵਾਲਾ ਬਹੁਤ ਬਥੇਰੀ ਲੱਗੀ ਇੱਥੇ ਦੀ ਲੱਤਾਂ ਚੌਂਕ ਕੇ ਮੁੱਕ ਆਉਣਾ ਇੰਨੀ ਜਗ੍ਹਾ ਨਹੀਂ ਆਹ ਦੇਦਾ ਬੰਦ ਕਰਕੇ ਬਥੇਰੀ ਆ ਉਰੇ।
ਹਰੇਕ ਹੀ ਐਂ ਕਹਿੰਦਾ ਹੁੰਦਾ।
ਹੁਣ ਕਿੰਨੀ ਕੁ ਗੌਰ ਰੱਖੀ ਯਾਰ, ਤੇਰੇ ਸਾਹਮਣੇ ਆ। ਮੈਂ ਤਾਂ ਪਾਣੀ ਲਾਇਆ ਨਹੀਂ ਹੈਗਾ। ਆਹ ਇੰਨੀ ਕੁ ਜਗ੍ਹਾ ਰਹਿ ਗਈ,
ਚੱਲ ਬਗਾਂ ਸੁੱਕਾ ਹੀ ਆ।
ਕਹਾਂ ਸੁੱਕਾ ਹੀ ਆ ਸਾਰਾ ਹੀ। ਮੈਂ ਤਾਂ ਆ ਵੀ ਸੁੱਕਾ ਸਮਝਦਾ ਤਾ।
ਹੂੰ, ਸਮਝਣੇ ਨਾਲ ਹੋਣੇ ਚ ਬਹੁਤ ਫਰਕ ਆ
ਸੱਤ ਵਜੇ ਨਹੀਂ ਮੰਨਦੇ ਤੁਹਾਨੂੰ ਮੰਨਦੇ।
ਬਾਈ। ਨਾਲੇ ਦੁੱਬ ਸਿੱਟਤੀ ਤੇ
ਕੋਈ ਨਹੀਂ ਲੈ ਲੂੰਗੇ। ਆ ਨਹੀਂ ਨਾ ਅੜਦਾ ਮੈਂ ਬਾਅਦ ਚ ਉੱਡਵੇ, ਮੈਨੂੰ ਤਾਂ ਐ ਤਾਂ ਵੀ ਵੱਡੇ ਨਹੀਂ ਹੋਣੇ ਜਿਹੜੇ ਹਿਸਾਬ ਨਾਲ।
ਹਾਂ ਇੱਥੇ ਹੈ। ਹੁਣ ਜੱਗਾ ਕਹਿੰਦਾ ਬਰਫੀ ਦਾ ਡੱਬਾ ਲਿਆ, ਮੈਂ ਚਲੀ ਜਾਣਾ ਬਰਫੀ ਡੱਬੇ ਨੂੰ, ਇੱਧਰ ਅੱਧ ਵਿਚਾਲੇ ਕੰਮ ਜਾ ਕਰਕੇ ਬਰਫੀ ਉਹੀ ਟਾਈਮ ਲੱਗਣਾ।
ਚੱਲ ਬਾਅਦ ਚ ਖਲਾ ਦੀ ਤੇ ਬਾਅਦ ਚ ਖਲਾ ਦੀ। ਹੁਣ ਜੇ ਹੁਣ ਤਾਂ ਕਹਿ ਤਾ ਅਸੀਂ ਨਾ ਖਾਈਏ ਫਿਰ ਨਾਲੇ ਆਤਾ ਕਹਿੰਦੇ ਆ।
ਪਿੱਛੇ ਹੋਇਆ ਪਿੱਛੇ, ਬ੍ਰੇਕਾਂ ਫੇਲ ਮਹਿਕਮਾ ਏ। ਆਸੜ ਹਾਂ ਕਿਆ ਕਹਿੰਦਾ ਹੈ
ਇਹ ਇਹ ਸੁੱਕੀ ਹੈ, ਇਹ ਵੀ ਸੁੱਕੀ ਹੈ। ਦੋ ਤਿੰਨ ਜ਼ੀਰੋ ਹੈ ਇਹ, ਇਹ ਸੁੱਕੀ ਹੈ ਜੀ।
ਮੈਂ ਨਾ
ਹਾਂ, ਗਿਰਦੀ ਹੈ ਜਿਹੜਾ ਹਨ ਝਾੜ ਬਹੁਤ ਆ, ਸਿੱਧੇ ਦੇ ਝਾੜ ਦੇ ਬਹੁਤ ਹੈ।
ਜਿੰਮੇ ਦੇ ਨਾਲੇ ਉਹ ਨਾਲੇ ਉਹ ਪੈਰਾਂ ਜਿਹਾ ਭਰਤੀ।
ਹਾਂ, ਹੁਣ ਆਪਣੀ ਉਹ ਪੈਰਾਂ ਜਿਹਾ ਬੱਟ ਜਿਹੜਾ ਗਿਰਿਆ ਵਾ ਖੇਤ ਜਮਾ ਹੀ ਪਿਛਿਆ ਵਾ, ਬਹੁਤ ਝਾੜ ਪਾਉਂਦਾ ਬਾਈ।
ਅੱਛਾ
ਉਹ ਜਿਹੜਾ ਵਧੀਆ ਨਾ ਝਾੜ
ਕਹਿੰਦੇ ਬਈ ਜਿਹੜੀ ਗਿਰਦੀ ਉਹ ਜਿਹੜੀ ਤਗੜੀ ਹੈ,
ਤਕੜੀ ਹੈ। ਬਾਕੀ ਬਾਈ
ਉਹ ਤਾਂ ਨਹੀਂ ਹੈਗੀ ਕਣੀ
ਉਹ ਕਣੀ ਕੁਣੀ ਤੂੰ ਤੱਕ ਬੰਦ ਕਰਦੇ ਵੀ ਵੱਧ ਹੋ ਗਿਆ।
ਕਿੱਥੇ। ਹਾਂ ਕਿਆ ਕਹਿੰਦੇ ਜੀ?
ਬਾਈ ਮੈਂ ਜਿਹੜਾ ਵੀ ਕਟਰ ਪਾਉਣ ਜਾਂਦਾ, ਮੈਂ ਕਹਿੰਦਾ ਹੁੰਦਾ ਸਪੈਸ਼ਲ ਵੀ ਜਦ ਉਹਦਾ ਚੱਕਣਾ ਤਾਂ ਉਹ ਵੀਰੇ ਜਿਹੜਾ ਸਰੀਆ ਵਿੱਚ ਫਸਾ ਕੇ ਲਿਆਉਣਾ।
ਹੂੰ ਅੱਛਾ ਜੀ, ਲੈ ਬਸ ਠੀਕ ਆ ਠੀਕ ਆ, ਐਡਸੈਂਸ ਨਹੀਂ ਦੇਣਾ ਤੈਨੂੰ, ਤੇਰੀ ਡਰਾਈਵਰੀ ਦੇਖ ਲਈ।
ਹਾਂ ਲੈ ਡਰਾਈਵਰ।
ਹਾਂਜੀ, ਕਿੱਦਾਂ ਝਾੜ?
ਸਤਿ ਸ਼੍ਰੀ ਅਕਾਲ ਜੀ ਬਾਈ। ਮੋਚਰ ਵਾਲੇ ਬੰਦੇ ਆਏ ਵੇ ਆ।
ਲਓ ਬਾਈ, ਕਿੱਦਾਂ ਪੰਮੂ?
ਦੀਆ ਦੀਆ।
ਹੈ ਵਧੀਆ, ਚੱਲ ਵਧੀਆ ਬਾਈ। ਛੋਟੇ ਲੋੜ ਦਾ ਰਾਤ ਆ। ਅਲਾਂਬਾ ਦਿੱਤਾ ਭਾਈ ਇਹਨੇ, ਅਲਾਂਬਾ ਦਿੱਤਾ ਭਾਈ।
ਆ ਵਿੱਚ ਫਸਾ ਕੇ ਨਹੀਂ ਇਹ ਇਹ ਵੀਰੇ ਸ਼ੁਕਰ ਕਰ ਨਹੀਂ ਇਹ ਫਸ ਕੇ ਟੁੱਟ ਜਾਂਦਾ ਅਰੇ ਤੇ ਬਗੈਰ ਮਸ਼ੀਨ ਮਸ਼ੀਨ ਖਤਮ ਹੈ।
ਇਹ ਕਰਿਆ ਨਹੀਂ।
ਹੂੰ
ਥੱਲੇ ਦੇ ਦੇਣੀ ਮਸ਼ੀਨ ਨੇ ਪੇਟੀ।
ਆ ਫਿਰ ਉੱਤ ਬੜੀ ਇੱਕ ਨਹੀਂ ਚੱਕ ਦੇਣੀ ਉਹਦੇ।
ਚਲਾ ਤਿੰਨ ਫੁੱਟ ਚਾਹੀਦੇ ਵਿੱਚ
ਸਾਰੇ ਕੰਮ ਔਖੇ ਬਾਈ ਸਾਰੇ,
ਉਹ ਸਾਨੂੰ ਪਤਾ ਨਹੀਂ ਹੈਗਾ ਬਾਈ, ਅਸੀਂ ਨਾ ਹੱਥ ਪਾਉਂਦੇ ਡਰ ਕੇ ਪਾਉਂਦੇ ਆ, ਆਹੀ ਤੇ ਡਰ ਲੱਗਦਾ ਇਹ ਕਹਿੰਦਾ
ਤਾਂ ਹੀ ਕੋਚ ਸਾਹਿਬ ਲੈਂਦੇ ਹੋਏ ਆ।
ਮੈਂ ਤਾਂ ਹੀ ਤਾਂ
ਹਾਂ
ਬੰਦਾ ਹੱਥ ਪਾਉਂਦੇ ਸਾਡੇ।
ਮੈਂ
ਹਾਂ, ਅੜਬਾ ਇਹ ਮਸ਼ੀਨ ਵਾਲੇ ਹੁੰਦੇ ਹੀ ਅੜਬਾ।
ਹੁਣ ਮੇਰੇ ਜਿੰਨਾ
ਨਹੀਂ ਨਹੀਂ, ਮੈਂ ਤਾਂ ਹੱਥ ਦਾ। ਸਾਰਿਆਂ ਨਾਲ ਔਖਾ ਕੰਮ ਆ ਰਾਤ ਦਾ। ਇੰਨੇ ਟਾਈਮ ਵੱਢਣੇ ਨੂੰ ਲੱਗਿਆ ਬਾਈ।
ਬਾ ਪੁੱਛਣਾ ਤੂੰ।
ਰਾਤ ਦਾ ਪੁੱਛਣਾ
ਚੱਲ ਸ਼ੁਕਰ ਹੈ ਇੰਨਾ ਕਹੇ ਪਹਿਲਾਂ ਨਿਬੜ ਜਾਂਦਾ।
ਪਲਾਟ ਹੈ
ਹਾਂ ਪਰ ਇਹਨੇ ਹੁਣ ਹੋਰ ਦੇਖੀ, ਇਹਨੇ ਹੋਰ ਪੰਗਾ ਕਰਨਾ ਹੁਣ।
ਦੇਖਣਾ ਹੁਣ। ਹਾਂ
ਹੁਣ ਇਹਨੇ ਬਰਸੀਨ ਬੀਜ ਦੇਣੀ ਬਾਈ।
ਅੱਛਾ, ਤੇਰੇ ਲੋਟ ਨਹੀਂ ਆਉਣ ਦੇਣਾ ਹੈ। ਨਾ ਨਾ, ਤੇਰਾ ਉਹ ਕੀਲਾ ਵੱਢ ਹੋ ਗਿਆ, ਫਿਰ ਤੇਰਾ ਚੱਲ ਜਾਣਾ ਕਿ ਨਹੀਂ?
ਗੱਲ ਨਹੀਂ ਸਮਝਿਆ ਯਾਰ।
ਹਾਂ
ਬਾਈ ਨੇ ਬਰਸੀਨ ਵੱਢ ਦੇਣੀ, ਇਹ ਖੱਤੇ ਫੇਰ ਔਖੇ ਹੋ ਜਾਣੇ।
ਅੱਛਾ, ਉਹ ਨਹੀਂ, ਉਹ ਫਿਰ ਤਾਂ ਉਧਰ ਦੀ ਉਹ ਜਿਹੜਾ ਸਰਬਜੀਤ ਦੀ ਆ ਬਾਈ, ਉੱਥੇ ਤੇ ਵੜ ਜਾਣੀ ਉਹਦਾ। ਚਲੋ ਬਾਕੀ ਠੀਕ ਆ ਜੀ।
ਦੂਰ ਹੁਣ ਕਢਾਉਣੀ ਵੀ ਹੋਵੇ ਪਰ ਹੁਣ ਸੌਖੀ ਹੋ ਜਾਊਗੀ ਨਿਕਲਣੀ।
ਦੇਖਦਾ।